ਅੱਜ Akali Dal ਦੀ ਕਾਨਫਰੰਸ ਤੇ ਆਏ ਹੋ, ਕੀ ਕਹਿਣਾ?
ਅਸੀਂ ਤਾਂ ਅਕਾਲੀ ਪਿੱਛੇ ਆਏ ਵੀ ਇਹ ਮਿਲ ਜੇ ਇਹਨਾਂ ਨੂੰ ਸੀਟ ਮਿਲ ਜੇ ਅਕਾਲੀ ਨੂੰ, ਠੀਕ ਆ। ਅਸੀਂ ਬਹੁਤ ਔਖੇ ਹੋਏ ਪਏ ਆ, ਚਿੱਟਾ ਛੱਡ ਰੱਖਿਆ, ਠੀਕ ਆ। ਸਾਡੇ ਮਾਮਾ ਦੇ ਪੁੱਤ ਮਰ ਗਏ, ਅਸੀਂ ਇਹੋ ਜਿਹੀ ਪਾਰਟੀ ਨੂੰ ਕੀ ਕਰਾਉਣਾ? ਸਾਡੀ ਅਕਾਲੀ ਪਾਰਟੀ ਹੋਣੀ ਚਾਹੀਦੀ ਆ।
ਮੇਲਾ ਮਾਘੀ ਦੌਰਾਨ ਅੱਜ ਵੱਡੀ ਸਿਆਸੀ ਕਾਨਫਰੰਸ ਜੋ ਮਹਿਲਾਵਾਂ ਦੀ ਪਹਿਲੀ ਕਾਨਫਰੰਸ ਸ਼ੁਰੂ ਹੋਈ ਹੈ। ਪਹਿਲੀ ਵਾਰ ਹੋਇਆ ਹੈ ਕਿ ਪਿਛਲੇ ਲੰਮੇ ਸਮੇਂ ਦੌਰਾਨ ਤੇ Akali Dal ਦੇ ਵੱਲੋਂ ਮੇਲਾ ਮਾਘੀ ਦੇ ਉੱਪਰ ਵੱਡੀ ਸਿਆਸੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਸ ਦੇ ਕਾਨਫਰੰਸ ਦੌਰਾਨ ਆਦਮੀ ਵੱਡੇ ਵੱਡੇ ਪੰਜਾਬ ਦੇ ਸ਼ਹਿਰਾਂ ਤੋਂ, ਵੱਖ-ਵੱਖ ਏਰੀਆ ਤੋਂ ਕਹਿ ਦਈਏ, ਹਲਕਿਆਂ ਤੋਂ, ਜ਼ਿਲ੍ਹਿਆਂ ਤੋਂ ਲੋਕ ਇੱਥੇ ਪਹੁੰਚਦੇ ਨੇ। ਲੇਕਿਨ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਜੇ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਦੇ ਇਸ ਮੇਲਾ ਮਾਘੀ ਦੌਰਾਨ ਮਹਿਲਾਵਾਂ ਦੀ ਇਸਤਰੀ ਵਿੰਗ ਦੀ, ਜੋ ਪੰਜਾਬ Akali Dal ਇਸਤਰੀ ਵਿੰਗ ਦੀ ਆ, ਅ, ਪਹਿਲੀ ਸਿਆਸੀ ਕਾਨਫਰੰਸ ਸ਼ੁਰੂ ਹੋ ਚੁੱਕੀ ਆ, ਜਿਸ ਦੇ ਵਿੱਚ ਜੇ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਇੱਥੇ ਪਹੁੰਚ ਰਹੀਆਂ ਨੇ। ਤਸਵੀਰਾਂ ਬਖੂਬੀ ਤੁਸੀਂ ਦੇਖ ਸਕਦੇ ਹੋ। ਰੈਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅੱਜ ਦੀ ਰੈਲੀ ਹੋਈ ਹੈ Akali Dal ਦੀ।
ਬਹੁਤ ਵਧੀਆ,
ਹੂੰ
ਠੀਕ ਆ ਪੁੱਤ, ਅਸੀਂ ਤਾਂ ਖੁਸ਼ ਹਾਂ, ਖੁਸ਼ੀ ਮਨਾਉਂਦੇ ਹਾਂ, ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ।
ਖੁਸ਼ Akali Dal ਦੀ ਰੈਲੀ ਤੋਂ
ਪਹਿਲੇ ਦਿਨੋਂ ਹੀ ਖੁਸ਼ ਸੀ।
ਠੀਕ।
ਲੋਕੀ ਨੱਚਦੇ ਟੱਪਦੇ ਸੀ, ਅਸੀਂ ਆਹ ਝਾੜੂ ਵਾਲੇ ਨੂੰ ਪਾਉਣੀਆਂ। ਮੈਂ ਆਖਿਆ ਆਪਣੇ ਏਰੀਏ ਦੇ ਮੁੱਖ ਮੰਤਰੀ ਨੂੰ ਪਾਓ ਵੋਟਾਂ, ਇਹਦਾ ਆਪਾਂ ਖਾਧਾ ਹੈ, ਰੋਟੀ ਖਾ ਕੇ ਹਰਾਮ ਨਾ ਕਰੋ। ਮੈਂ ਤਾਂ ਪਹਿਲਾਂ ਹੀ ਖੁਸ਼ ਸੀ ਤੇ ਹੁਣ ਤਾਂ ਉਦੋਂ ਵੀ ਜ਼ਿਆਦਾ।
ਖੁਸ਼ ਹੋ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਬੋਲ।
ਦੱਸੋ, ਅੱਜ ਰੈਲੀ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਗਾ ਵੀ ਘਰਾਂ ਦੇ ਘਰ ਬਰਬਾਦ ਹੋਈ ਜਾਂਦੇ, ਇੱਕ ਇੱਕ ਜਵਾਕ ਆ, ਤੇ ਪਿੰਡਾਂ ਦੇ ਵਿੱਚ ਇਹ ਵੀ ਜਿਹੜਾ ਨਸ਼ਾ ਇਹ ਬੰਦ ਹੋਣਾ ਚਾਹੀਦਾ। ਜਿਹੜੀ ਸਰਕਾਰ ਹੈ ਇਹ ਬੰਦ ਨਹੀਂ ਕਰ ਰਹੀਗੀ।
ਆਮ ਆਦਮੀ ਪਾਰਟੀ।